ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜ਼ੂਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਜੈ ਭੀਮ।
ਜੈ ਸੰਵਿਧਾਨ।
ਦਾਸ ਪੰਕਜਨਾਥ ਸ਼ੇਰਗਿੱਲ ਔਰ ਨਾਲ ਸਾਡੇ ਸਾਥੀ ਨੌਜਵਾਨ ਆਗੂ ਕਰਨ ਵੇਰਕਾ ਜੀ, ਜਿਹੜੇ ਕਿ ਥਾਣੇ ਵੇਰਕੇ ਦੇ ਵਿੱਚ ਮੁਕੱਦਮੇ ਦਰਜ ਹੋਏ ਸੀ, ਉਹਨਾਂ ਸੰਬੰਧੀ ਮਾਨਯੋਗ ਡੀਸੀਪੀ ਸਾਹਿਬ ਨੂੰ ਮਿਲਿਆ ਗਿਆ ਮਸਲਿਆਂ ਦੇ ਤਹਿਤ। ਔਰ ਕੁਝ ਜੋ ਉੱਥੋਂ ਦੇ ਐਸਐਚਓ ਵੱਲੋਂ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਨਸ਼ੇ ਦੇ ਖਿਲਾਫ, ਨਸ਼ਾ ਤਸਕਰਾਂ ਨੂੰ ਜੋ ਕੁਝ ਛੱਡਿਆ ਗਿਆ ਵਾ, ਉਹਦੇ ਸੰਬੰਧ ਵਿੱਚ ਡੀਸੀਪੀ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੇ ਮੁਕੱਦਮੇ ਹੋਏ ਆ, ਉਹਨਾਂ ਵਿੱਚ ਦੋਸ਼ੀਆਂ ਤੇ ਕਾਰਵਾਈ ਵੀ ਹੋਊਗੀ ਤੇ ਔਰ ਜਿਹੜੇ ਉਹ ਵੀਡੀਓ ਆਪਣਾ ਛੱਡੇ ਗਏ ਦੋਸ਼ੀ ਨਸ਼ਾ ਤਸਕਰ, ਉਹਨਾਂ ਦੀ ਵੀ ਕਹਿੰਦੇ ਜਾਂਚ ਕੀਤੀ ਜਾਊਗੀ।
ਕੋਈ ਟਾਈਮ ਟੂਮ ਦੱਸਿਆ ਗਿਆ? ਕਿਉਂਕਿ ਕਾਫੀ ਦੇਰ ਹੋ ਗਿਆ, ਗ੍ਰਿਫਤਾਰੀ ਨਹੀਂ ਹੋਈ।
ਨਹੀਂ, ਟਾਈਮ ਦੱਸਿਆ ਗਿਆ ਉਹਨਾਂ ਇਹਦੇ ਸੰਬੰਧੀ ਜਿਹੜੀ ਡਿਊਟੀ ਆ, ਇਹ ਡੀਸੀਪੀ ਹਰਪਾਲ ਸਿੰਘ ਜੀ ਨੂੰ ਉਹਨਾਂ ਕਿਹਾ, ਉਹਨਾਂ ਫੋਨ ਕੀਤਾ ਤੇ ਕਹਿੰਦੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਡਿਊਟੀ ਲਗਾਈ।
ਪਹਿਲੋਂ ਕੇਸ ਸੀਗਾ, ਐਸਐਚਓ ਸੀਗੇ, ਉਹਨਾਂ ਨੂੰ ਬਹਾਦਰੀ ਦਾ ਪੁਰਸਕਾਰ ਵੀ ਦਿੱਤਾ ਗਿਆ ਪਿਛਲੇ ਦਿਨੀ, ਤੇ ਤੁਹਾਨੂੰ ਕੀ ਲੱਗਦਾ ਕਿ ਉਹ ਕਾਹਦੀ ਗੱਲੋਂ ਨਹੀਂ ਕਾਰਵਾਈ?
ਇਹ ਤੇ ਜੀ ਉਹ ਇਹ ਤੇ ਹੁਣ ਉਹ ਵੱਡੇ ਅਫਸਰਾਂ ਨੂੰ ਮਿਲੇ ਆ, ਉਹਨਾਂ ਬਾਰੇ ਅਸੀਂ ਦੱਸ ਚੁੱਕੇ ਆ। ਇਹ ਤੇ ਹੁਣ ਉਹੀ ਐਕਸ਼ਨ ਲੈਣਗੇ ਵੀ ਕੀ ਕੀ ਹੁੰਦਾ ਅਗਾੜੀ।
ਦਾਸ ਐਡਵੋਕੇਟ ਗੁਰਦੇਵ ਸਿੰਘ ਵੇਰਕਾ। ਸੋ ਬੜੇ ਹੀ ਦਿਨਾਂ ਤੋਂ ਇੱਕ ਵਿਸ਼ਾ ਚੱਲ ਰਿਹਾ ਸੀ ਵੇਰਕੇ ਦੇ ਵਿੱਚ ਐਸਐਚਓ ਸਾਹਿਬ ਦਾ, ਜੋ ਕਿ ਐਸਐਚਓ ਸਾਹਿਬ ਵੱਲੋਂ ਸਾਡੀਆਂ ਸਾਰੇ ਜਿੰਨੇ ਵੀ ਜਥੇਬੰਦੀਆਂ ਜਾਂ ਕੋਈ ਵੀ ਸਾਡੇ ਆਗੂ ਜਾਂਦੇ ਆ, ਉਹਨਾਂ ਦਾ ਸਤਿਕਾਰ ਨਹੀਂ ਕੀਤਾ ਜਾਂਦਾ ਤੇ ਨਾ ਹੀ ਉਹਨਾਂ ਦਾ ਕੋਈ ਹੱਲ ਕੀਤਾ ਜਾ ਰਿਹਾ ਆ। ਸਾਡੇ ਮੁਖਤਾਰ ਜੀ ਆ, ਜਿਨ੍ਹਾਂ ਦੀ ਬੇਟੀ 12 ਸਾਲ ਤੋਂ, ਇੱਕ 12 ਸਾਲ ਤੋਂ ਉਹਨਾਂ ਦੀ ਬੇਟੀ ਆਪਣੇ ਹੁਣ ਘਰ ਆ ਚੁੱਕੀ ਆ ਤੇ ਉਹਦਾ ਕੇਸ ਮਾਨਯੋਗ ਅਦਾਲਤ ਦੇ ਵਿੱਚ ਲੱਗਾ। ਉਹਨਾਂ ਨੇ ਜਿਹੜੇ ਉਹਨਾਂ ਦੇ ਘਰ ਵਾਲੇ ਸੀ, ਉਹਨਾਂ ਦੇ ਘਰ ਆਣ ਕੇ ਪਏ ਤੇ ਫਿਰ ਵੀ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ। ਸੀਪੀ ਸਾਹਿਬ ਨੂੰ ਉਹਨਾਂ ਨੇ ਦਰਖਾਸਤ ਦਿੱਤੀ ਆ ਤੇ ਸਾਡੇ ਮਾਨਯੋਗ ਐਸਐਚਓ ਸਾਹਿਬ ਅਜੇ ਤੱਕ ਕੋਈ ਕਾਰਵਾਈ ਨਹੀਂ ਕਰ ਰਹੇ। ਇਹ ਦਰਖਾਸਤ 15 ਦਿਨ, 15 ਦਿਨ, ਤਕਰੀਬਨ 15 ਦਿਨ ਤੋਂ ਐਸਐਚਓ ਸਾਹਿਬ ਕੋ ਸੀਪੀ ਸਾਹਿਬ ਵੱਲੋਂ ਆ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।